ਜਾਂ ਜਿਹੜੀਆਂ ਸ਼ਕਤੀਆਂ ਨੇ ਖਰੀਦਿਆ ਵਾ, ਉਹ ਸ਼ਕਤੀਆਂ ਦਾ ਨਾਂ ਨਹੀਂ ਦੱਸਿਆ। ਉਹ ਬੰਦਾ ਫੜਿਆ ਗਿਆ ਵਾ, ਇਹ ਦੱਸ ਨਹੀਂ ਰਿਹਾ ਕਿ ਕਿਹੜੀਆਂ ਸ਼ਕਤੀਆਂ ਹੈ ਜਿਨ੍ਹਾਂ ਮੈਨੂੰ।
ਉਹਦੇ ਬਾਰੇ ਤਾਂ ਕਹਿਣ ਦੀ ਸਾਡੇ ਕੋਲੇ ਕੋਈ ਇਹੋ ਜਿਹੇ ਲਫ਼ਜ਼ ਨਹੀਂ ਹੈਗੇ ਜਿੰਨਾ ਦੁੱਖ ਹੋਇਆ ਇਸ ਗੱਲ ਦਾ ਵੀ ਵੇਖੋ, ਜਿਹੜੇ ਸਾਡੇ ਦੇਸ਼ ਦੇ ਸੰਵਿਧਾਨ ਨਿਰਮਾਤਾ ਹੋਣ, ਜਿਨ੍ਹਾਂ ਦੇ ਲਿਖੇ ਹੋਏ ਸੰਵਿਧਾਨ ਨਾਲ ਸਾਡਾ ਦੇਸ਼ ਚੱਲਦਾ ਹੋਵੇ, ਉਹਨਾਂ ਦਾ ਜਿਹੜਾ ਉਹਨਾਂ ਦੀ ਮੂਰਤੀ ਨਾਲ ਇਹੋ ਜਿਹਾ ਦੁਰਵਿਵਹਾਰ ਕਰਨਾ। ਵੇਖੋ, ਸਾਡੇ ਦੇਸ਼ ਦੀ ਸੋਚ ਕਿੱਥੇ ਟਿਕੀ ਆ, ਸਾਡੇ ਦੇਸ਼ ਦੇ ਲੋਕਾਂ ਦੀ ਸੋਚ ਕਿੱਥੇ ਟਿਕੀ ਆ। ਇੱਕ ਪਾਸੇ ਜਿਹੜੀ ਅਹ, ਅਮਰੀਕਾ ਦੀ ਕੋਲੰਬੀਆ ਯੂਨੀਵਰਸਿਟੀ ਆ, ਉਥੇ ਬਾਬਾ ਸਾਹਿਬ ਦਾ ਚਾਂਦੀ ਦਾ ਬੁੱਤ ਬਣਾ ਕੇ ਉਹਨਾਂ ਨੇ ਉੱਤੇ ਲਿਖਿਆ "Symbol of Knowledge Doctor Bhim Rao Ambedkar", ਔਰ ਸਾਡੇ ਦੇਸ਼ 'ਚ ਡਾਕਟਰ ਭੀਮ ਰਾਓ ਅੰਬੇਦਕਰ ਜੀ ਨਾਲ ਇਹੋ ਜਿਹਾ ਦੁਰਵਿਵਹਾਰ ਕੀਤਾ ਜਾਂਦਾ। ਮੈਂ ਸਮਝਦਾ ਵੀ ਇਸ ਤੋਂ ਘਟੀਆ ਕੋਈ ਹਰਕਤ ਹੋ ਨਹੀਂ ਸਕਦੀ ਜਿਹੋ ਜਿਹੀ ਕੱਲ੍ਹ ਹੋਈ ਆ। ਉਸ ਹਰਕਤ ਬਦਲੇ ਅਸੀਂ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਔਰ ਜਿਹੜੀਆਂ ਪੁੱਛਗਿੱਛ ਵਾਲੀਆਂ ਏਜੰਸੀਆਂ, ਉਹਨਾਂ ਤੋਂ ਵੀ ਮੰਗ ਕਰਦੇ ਹਾਂ ਕਿ ਉਹ ਜਿਹੜਾ ਸ਼ਰਾਰਤੀ ਅਨਸਰ ਆ, ਉਹਦੀ ਜਿਹੜੀ ਇਨਵੈਸਟੀਗੇਸ਼ਨ ਕਰਕੇ ਉਹ ਜਨਤਕ ਕੀਤੀ ਜਾਵੇ ਕਿ ਕਿਹੜੇ ਲੋਕਾਂ ਨੇ ਉਹਨੂੰ ਜਿਹੜਾ ਉਹ ਇਸ ਕੰਮ ਵਾਸਤੇ ਉਕਸਾਇਆ, ਜਾਂ ਉਹ ਮੁੱਲ ਖਰੀਦਿਆ ਗਿਆ, ਜਾਂ ਉਹ ਕਿਵੇਂ ਜਿਹੜਾ ਉਹ ਬਾਬਾ ਸਾਹਿਬ ਦੇ ਜਿਹੜਾ ਬੁੱਤ ਤੋੜਨ ਦੀ ਉਹਨੇ ਜੁਰਤ ਕੀਤੀ ਆ। ਇਹ ਬਹੁਤ ਮਾੜੀ ਗੱਲ ਆ ਤੇ ਫਿਰ ਦੁਬਾਰਾ ਮੈਂ ਸਰਕਾਰ ਤੋਂ ਅਪੀਲ ਕਰਦਾ ਕਿ ਜਿਹੜਾ ਉਹ ਅਹ, ਇਹਦੀ ਇਨਵੈਸਟੀਗੇਸ਼ਨ ਕਰਕੇ ਉਹ ਜਨਤਕ ਕੀਤੀ ਜਾਵੇ। ਇੰਨੀਆਂ ਕੁ ਬੇਨਤੀਆਂ ਨਾਲ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਤੋਂ ਕੀ ਮੰਗ ਕਰਦੇ ਹੋ?
ਸਭ ਤੋਂ ਪਹਿਲਾਂ ਸਮੂਹ ਸਮਾਜ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਬਹੁਤ ਦੁਖਦਾਈ ਘਟਨਾ ਹੋਈ, ਉਹ ਨਿੰਦਨਯੋਗ ਆ। ਜੋ ਅੰਮ੍ਰਿਤਸਰ ਦੇ ਵਿੱਚ ਧਰਮਕੋਟ ਦਾ ਵਿਅਕਤੀ ਜਿਸ ਨੇ ਇਹ ਹਾਲਾਤ ਪੈਦਾ ਕੀਤੇ ਆ, ਜਾਂ ਉਹਦੇ ਪਿੱਛੇ ਏਜੰਸੀਆਂ ਦਾ ਹੱਥ ਆ, ਪ੍ਰਸ਼ਾਸਨ ਨੂੰ ਚਾਹੀਦਾ ਆ ਕਿ ਉਸ ਦੀ ਪੁੱਛਤਾਛ ਕਰਨੀ ਚਾਹੀਦੀ ਆ ਤੇ ਜਿਹੜੀਆਂ ਏਜੰਸੀਆਂ ਦਾ ਪਿੱਛੇ ਹੱਥ ਆ, ਉਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਆ। ਤੇ ਜੋ ਬੰਦਾ ਸੰਵਿਧਾਨ ਨੂੰ ਜਾਂ ਬਾਬਾ ਸਾਹਿਬ ਨੂੰ ਨਹੀਂ ਮੰਨਦਾ, ਉਸ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜਣਾ ਚਾਹੀਦਾ ਹੈ।
ਤੇ ਕਿਉਂ ਆਏ ਦਿਨ ਕਿਉਂ ਇਸ ਤਰ੍ਹਾਂ ਦੀਆਂ ਘਟਨਾ ਹੁੰਦੀਆਂ ਵਾ?
ਇਹ ਆਏ ਦਿਨ ਜਿਹੜੀਆਂ ਸਰਕਾਰਾਂ ਹੁੰਦੀਆਂ ਆ, ਉਹ ਘਟਨਾ ਨੂੰ ਜਾਂ ਏਜੰਸੀਆਂ ਇਹ ਦੇਸ਼ ਦਾ ਮਾਹੌਲ ਜਾਂ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ ਆ। ਔਰ ਮੈਂ ਪ੍ਰਸ਼- ਪ੍ਰਸ਼ਾਸਨ ਨੂੰ ਕਹਿਣਾ ਆ ਕਿ ਜਿਹੜਾ ਤੁਸੀਂ ਬਾਬਿਆਂ ਨੂੰ ਜਾਂ ਮੰਤਰੀਆਂ ਨੂੰ ਜਾਂ ਲੀਡਰਾਂ ਦੇ ਘਰਾਂ ਨੂੰ ਪੁਲਿਸ ਪ੍ਰਸ਼ਾਸਨ ਮੁਲਾਜ਼ਮ ਦਿੱਤੇ ਹੁੰਦੇ ਆ, ਖਾਸ ਕਰਕੇ ਚੌਂਕਾਂ ਤੇ ਇਦਾਂ ਦੀਆਂ ਧਾਰਮਿਕ ਜਗ੍ਹਾ ਤੇ ਇਹ ਪ੍ਰਸ਼ਾਸਨ ਖਿਲਾਰਿਆ ਜਾਣਾ ਚਾਹੀਦਾ ਆ। ਅਤੇ ਜੋ ਬਾਬਾ ਸਾਹਿਬ ਅੰਬੇਡਕਰ ਜੀ ਸੰਵਿਧਾਨ ਦੇ ਵਿੱਚ ਹਰ ਇੱਕ ਨੂੰ ਸੁਰੱਖਿਆ ਦਿੰਦੇ ਆ ਔਰ ਨਾਰੀ ਦਾ ਸਭ ਤੋਂ ਵੱਡਾ ਮਾਣ ਕੀਤਾ ਆ। ਬਾਬਾ ਸਾਹਿਬ ਅੰਬੇਡਕਰ ਜੀ ਕਹਿੰਦੇ ਆ, ਸਿੱਖਿਆ ਸ਼ੇਰਨੀ ਦਾ ਦੁੱਧ ਆ, ਜੋ ਪੀਂਦਾ ਆ ਉਹੀ ਦਿਹਾੜਦਾ ਆ। ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਪੜ੍ਹਨਾ ਵੀ ਆ ਚਾਹੀਦਾ ਆ, ਜੁੜਨਾ ਵੀ ਚਾਹੀਦਾ ਆ। ਔਰ ਜਿਹੜੀ ਅੰਮ੍ਰਿਤਸਰ ਦੇ ਵਿੱਚ ਇਹ ਘਟਨਾ ਹੋਈ ਆ, ਉਸ ਦੀ ਸ਼ੇਮ ਸ਼ੇਮ ਕਰਦੇ ਆ।
ਜੈ ਭੀਮ, ਜੈ ਭਾਰਤ ਸਾਥੀਓ।
ਸਰਪੰਚ ਬੋਲਣਾ, ਧਿਆਨ ਰੱਖਿਓ।
ਸਾਰੇ ਕੱਲ ਸਾਰੇ ਸਮਾਜ ਨੂੰ ਸਾਡੇ ਨੂੰ ਬਹੁਤ ਜ਼ਿਆਦਾ ਠੇਸ ਪਹੁੰਚੀ ਆ, ਜੋ ਅੰਮ੍ਰਿਤਸਰ ਦੇ ਵਿੱਚ ਜਿਹੜੀ ਕਰਤੂਤ ਹੋਈ ਆ ਆਰਐਸਐਸ ਦੇ ਮਨੂਵਾਦੀ ਲੋਕਾਂ ਵੱਲੋਂ, ਅਸੀਂ ਉਹਦੀ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਆ।
ਹੈਲੋ, ਹਾਂ ਕਿਰਨ, ਕੀ ਹਾਲ ਹੈ?
ਪਰ ਜਿਹੜਾ ਬੰਦੇ ਨੇ ਕਿ ਘਿਨਾਉਣੀ ਕਰਤੂਤ ਕੀਤੀ ਆ, ਉਸ ਬੰਦੇ ਦਾ ਪਤਾ ਲੱਗਾ ਕਿ ਉਹ ਦੁਬਈਓਂ ਕੁਝ ਚਿਰ ਪਹਿਲਾਂ ਆਇਆ ਸੀਗਾ ਤੇ ਤਿੰਨ ਦਿਨ ਤੋਂ ਰੇਕਿੰਗ ਕਰ ਰਿਹਾ ਸੀਗਾ ਉਹ ਉਹ ਬੰਦਾ, ਤੇ ਉਹਦੀ ਇਨਕੁਆਇਰੀ ਕੀਤੀ ਜਾਵੇ, ਉਹ ਕਿਹੜੀ ਏਜੰਸੀਆਂ ਨੇ ਭੇਜਿਆ, ਉਹਨੂੰ ਪੌੜੀ ਇੰਨੀ ਵੱਡੀ ਕਿੱਥੋਂ ਪ੍ਰੋਵਾਈਡ ਕੀਤੀ ਗਈ, ਕਾਹਤੇ ਪੌੜੀ ਲੈ ਕੇ ਆਇਆ ਵਾ।
ਕਪੜਾ ਕਪੜਾ ਹਾਂ, ਆਵਾਜ਼ ਨਹੀਂ ਆਉਂਦੀ। ਮੈਂ ਕਿਹਾ ਇੱਥੇ ਹੀ ਆ, ਵੇ ਹਰਮੰਦਰ ਬੈਠੇ ਆ ਸਾਰੇ, ਆ ਜਾ।
ਉੱਥੇ ਸਾਰੇ ਸੀਸੀਟੀਵੀ ਕੈਮਰੇ ਲੱਗੇ ਆ। ਇਸ ਪੌੜੀ ਕੋਈ ਮਾਮੂਲੀ ਪੌੜੀ ਨਹੀਂ ਗੀ, ਬਹੁਤ ਤਗੜੀ ਪੌੜੀ ਸੀਗੀ, ਕਿਸੇ ਆਮ ਬੰਦੇ ਤੋਂ ਚੱਕੀ ਨਹੀਂ ਜਾ ਸਕਦੀ। ਇਹਨੂੰ ਪੌੜੀ ਕਿਹਨੇ ਪਹੁੰਚਾਈ ਆ, ਇਹਦੀ ਵੀ ਇਨਕੁਆਇਰੀ ਕੀਤੀ ਜਾਵੇ, ਕੈਮਰਾ ਵੇਖੀ ਜਾਵੇ ਕਿ ਇਹਦੀ ਮਦਦ ਕੌਣ ਕਰ ਰਿਹਾ ਸੀਗਾ ਉਸ ਟਾਈਮ ਤੇ। ਤੇ ਨਾਲੇ ਇਸ ਬੰਦੇ ਨੂੰ ਐਨਐਸਏ ਲਾ ਕੇ ਇਹਨੂੰ ਜੇਲ੍ਹ ਦੇ ਵਿੱਚ ਸੁੱਟਿਆ ਜਾਵੇ। ਕਿਉਂ ਇਹ ਆਮ ਬੰਦਿਆਂ ਦੇ ਐਨਐਸਏ ਲਾ ਸਕਦੇ ਤੇ ਇਹਦੇ ਕਿਉਂ ਨਹੀਂ ਲਾ ਸਕਦੇ, ਜਿਹਨੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਅੰਬੇਦਕਰ ਦੇ ਬੁੱਤ ਦੀ ਅਪਮਾਨ ਕੀਤਾ ਹੈ? ਅਸੀਂ ਚਾਹੁੰਦੇ ਹਾਂ ਕਿ ਇਹਨੂੰ ਜਲਦੀ ਤੋਂ ਜਲਦੀ ਤੇ ਕਾਰਵਾਈ ਪਾਈ ਜਾਵੇ ਔਰ ਪੂਰੀ ਇਨਕੁਆਇਰੀ ਕਰਕੇ ਇਹਨੂੰ ਜੇਲ੍ਹ ਦੇ ਪਿੱਛੇ ਸੁੱਟਿਆ ਜਾਵੇ ਔਰ ਜਿਹੜਾ ਇਹਦੇ ਪਿੱਛੇ ਕੰਮ ਕਰ ਰਿਹਾ ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਵੇ। ਜੈ ਭੀਮ, ਜੈ ਭਾਰਤ।
ਮੈਂ ਪੈਂਚਰ ਧਿਆਨ ਸਿੰਘ ਨਦੌਰ ਪਿੰਡ ਤੋਂ, ਤੇ ਮੈਂ ਆਪਣੇ ਸਮੁੱਚੇ ਭਾਈਚਾਰਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੀ ਜੋ ਸਾਡੀ ਇੱਥੇ ਸੰਸਥਾ ਬਣੀ ਹੈ, ਉਹਦੇ ਨਾਲ ਮੈਂ ਮੈਂਬਰ ਵੀ ਹਾਂ। ਤੇ ਮੈਂ ਬੜੀ ਤਕੜੀ ਘਿਨਾਉਣੀ ਹਰਕਤ ਕੀਤੀ ਗਈ ਹੈ ਜਿਹੜੇ ਬੰਦੇ ਵੱਲੋਂ, ਕਿਉਂਕਿ ਉਹ ਸਾਡੇ ਰਹਿਬਰ ਨੇ, ਗੁਰੂ ਨੇ, ਪੀਰ ਨੇ, ਜਿਨ੍ਹਾਂ ਦੇ ਮੂਰਤੀ ਦਾ ਇਹਨਾਂ ਨੇ ਭੰਨ ਤੋੜ ਕੀਤੀ ਆ। ਬਹੁਤ ਹੀ ਮੈਂ ਕਹਿੰਦਾ ਵਾ ਵੀ ਉਹ ਬੰਦਾ ਘਟੀਆ ਹੋਊਗਾ, ਨਾ ਕਿਸੇ ਕੌਮ ਦਾ, ਨਾ ਕਿਸੇ ਬਿਰਾਦਰੀ ਦਾ ਬੰਦਾ ਵਾ। ਕਿ ਜਿਹੜੇ ਬੰਦੇ ਇਹੋ ਜਿਹੇ ਹੁੰਦੇ, ਉਹਨਾਂ ਦੀ ਕੋਈ ਜਾਤ ਨਾ ਕੋਈ ਮਜ਼ਹਬ ਹੁੰਦਾ ਉਹਨਾਂ ਬੰਦਿਆਂ ਦਾ, ਕਿ ਜਿਹੜੇ ਕਿਸੇ ਦੇ ਮਗਰ ਲੱਗ ਕੇ, ਕਿਸੇ ਪੁਰਾਣੇ ਏਜੰਸੀਆਂ ਲਾ ਲਓ, ਚਾਹੇ ਕੋਈ ਪਾਰਟੀਆਂ ਲਾ ਲਓ, ਜਿਨ੍ਹਾਂ ਦੇ ਮਗਰ ਲੱਗ ਕੇ ਉਹ ਬੰਦੇ ਨੇ ਘਿਨਾਉਣੀ ਹਰਕਤ ਕੀਤੀ ਆ। ਮੈਂ ਪੰਜਾਬ ਸਰਕਾਰ ਤੇ ਉਹਨਾਂ ਦੇ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਵਾਂ ਕਿ ਉਹਦੀ ਜਿਹੜੀ ਵੱਧ ਤੋਂ ਵੱਧ ਜਾਂਚ ਕੀਤੀ ਜਾਵੇ, ਜੋ ਕਿ ਇਹਨਾਂ ਦੇ ਪਿਛਲੇ ਪਿਛਲੇ ਬੰਨੇ ਇਹਨਾਂ ਦੇ ਕੋਈ ਆਦਮੀ ਆ, ਚਾਹੇ ਕੋਈ ਪਾਰਟੀ ਹੈ, ਚਾਹੇ ਕੋਈ ਹਿੱਸੇਦਾਰ ਬੰਦਾ ਵਾ, ਜੋ ਇਹ ਤੋਂ ਇਹੋ ਜਿਹੀ ਘਿਨਾਉਣੀ ਹਰਕਤ ਕਰਾਈ ਉਹਨਾਂ ਨੇ। ਡਾਕਟਰ ਭੀਮ ਰਾਓ ਅੰਬੇਦਕਰ ਕੋਈ ਮਾੜੀ ਮੋਟੀ ਚੀਜ਼ ਨਹੀਂ, ਸ਼ਖਸੀਅਤ ਹੈ, ਜਿਨ੍ਹਾਂ ਨੇ ਕੱਲ੍ਹ ਜਿਨ੍ਹਾਂ ਦਾ ਸੰਵਿਧਾਨ ਲਿਖਿਆ ਸੀ ਜਿਨ੍ਹਾਂ ਨੇ, ਉਹਨਾਂ ਦਾ ਕੱਲ੍ਹ ਹੈਗਾ ਇਹ ਗਣਤੰਤਰ ਦਿਵਸ ਮਨਾਇਆ ਗਿਆ ਵਾ। ਇੱਕ ਬੰਨੇ ਖੁਸ਼ੀਆਂ ਨਾਲ ਅਸੀਂ ਬੜਾ ਜ਼ਿਆਦਾ ਉਹਨਾਂ ਦਾ ਗੁਣਗਾਨ ਕੀਤਾ ਵਾ। ਅੱਜ ਉਸੇ ਹੀ ਮੂਰਤੀਆਂ ਨੂੰ ਕੋਈ ਜਲਸੇ ਲੋਕ ਜਿਹੜੇ ਕਿ ਜਲਦੇ ਆ ਚੀਜ਼ਾਂ ਤੋਂ, ਬਾਬਾ ਸਾਹਿਬ ਦੀ ਜੋ ਮੂਰਤੀ ਬਣੀ ਸੀ ਅੰਮ੍ਰਿਤਸਰ ਦੇ ਵਿੱਚ, ਉਹਦੀ ਭੰਨ ਤੋੜ ਕੀਤੀ ਗਈ ਆ। ਮੈਂ ਇਹ ਚੀਜ਼ ਨੂੰ ਬਹੁਤ ਹੀ ਮਾੜੀ ਗੱਲ ਕਰਦਾ ਵਾਂ, ਕਿਉਂਕਿ ਪ੍ਰਸ਼ਾਸਨ ਜਿਹੜਾ ਵਾ, ਚਾਹੇ ਕੋਈ ਮੌਕੇ ਤੇ ਪੁਲਿਸ ਪ੍ਰਸ਼ਾਸਨ ਆ, ਚਾਹੇ ਉਹਨਾਂ ਦੀ ਨਿਗਰਾਨੀ ਨਹੀਂ, ਮੈਂ ਕਹਿ ਸਕਦਾ ਵੀ ਠੀਕ ਨਹੀਂ ਹੋ ਸਕੀ, ਜਿਹੜੀ ਕਿ ਉਹ ਇੰਨੀ ਘਿਨਾਉਣੀ ਹਰਕਤ ਹੋਈ ਆ। ਇਸ ਤੋਂ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਉਹ ਜਿਹੜੀ ਆ ਜਲਦ ਤੋਂ ਜਲਦ ਉਹ ਜਿਹੜੇ ਬੰਦੇ ਮਗਰ, ਕੋਈ ਵੀ ਏਜੰਸੀ ਆ ਚਾਹੇ ਕੋਈ ਵੀ ਬੰਦਾ ਵਾ ਉਹਦੇ ਮਗਰ, ਉਹਨਾਂ ਨੂੰ ਜਲਦ ਤੋਂ ਜਲਦ ਫੜ ਕੇ ਤੇ ਹਵਾਲਾਤ ਦੇ ਵਿੱਚ ਬੰਦ ਕੀਤਾ ਜਾਵੇ ਤੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਸੋ ਇੰਨਾ ਕਹਿੰਦਾ ਹੋਇਆ ਮੈਂ ਸਮਾਂ ਜੱਜ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।